ਆਖੇਂ ਕੀ ਪਸੰਦ ਐ? ਇੱਕ ਤਾਂ ਤੇਰਾ ਨਾਂ ਪਸੰਦ ਐ ਤੇ ਦੂਜੀ ਸਾਨੂੰ ਚਾਹ ਪਸੰਦ ਐ। ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਐ। ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਐ। ਜਿਸ ਥਾਂ 'ਤੇ ਹੋਵੇਂ ਤੂੰ, ਸਾਨੂੰ ਉਹ ਹਰ ਥਾਂ ਪਸੰਦ ਐ। ਜਿਸ ਰਾਹ ਤੋਂ ਵੀ ਗੁਜ਼ਰੀਏਂ, ਸਾਨੂੰ ਉਹ ਹਰ ਰਾਹ ਪਸੰਦ ਐ। ਤੂੰ ਪਸੰਦ ਐ, ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਤੇਰੇ ਨਾਲ ਮੁਹੱਬਤ ਐ, ਤੂੰ ਸਾਨੂੰ ਤਾਂ ਪਸੰਦ ਐ।